ਹਾਏ, ਕਹਿੰਦੀ ਹੀ ਮੈਂ ਆਉਣਾ ਵਾ, ਅਜੇ ਤੱਕ ਨਹੀਂ ਗਈ ਆਈ। ਐਡੀ ਢਿੱਲੀ ਆ ਨਾ। ਪਹਿਲਾਂ ਮੈਨੂੰ ਫੋਨ ਕਰ ਲਿਆ, ਮੈਨੂੰ ਸਵੇਰੇ ਹੀ ਪੈਸੇ ਚਾਹੀਦੇ, ਸਵੇਰੇ ਹੀ ਚਾਹੀਦੇ। ਤੇ ਜੇ ਮੈਂ ਹੁਣ ਦੋ ਲੱਖ ਰੁਪਇਆ ਕਢਾ ਕੇ ਰੱਖਿਆ ਵਾ, ਤੇ ਹੁਣ ਆਉਣ ਨਹੀਂ ਡਈ ਲੈਣ। ਕੀ ਕਰਾਂ ਮੈਂ? ਗੇਟ ਖੜਕਿਆ ਵਾ, ਕੀ ਪਤਾ ਆਈ ਨਾ ਗਈ ਹੋਵੇ। ਵੇਖਾਂ ਭਲਾ। ਆ ਗਈ, ਆ ਗਈ। ਲੈ ਮੇਰੀ ਭੈਣ ਆਈ ਹੈ।
ਸਤਿ ਸ਼੍ਰੀ ਅਕਾਲ ਭੈਣ। ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਚਾਲ ਆ?
ਮੈਂ ਤੇ ਠੀਕ ਆ, ਪਰ ਮੈਂ ਨਾਰਾਜ਼ ਵਾਂ ਤੇਰੇ ਨਾਲ।
ਕਿਉਂ?
ਮੈਨੂੰ ਇਹ ਦੱਸ ਪਹਿਲਾਂ ਵੀ ਕੀ ਗੱਲ ਵਾ, ਦੋ ਦਿਨ ਹੋ ਗਏ ਤੈਨੂੰ ਫੋਨ ਕੀਤੇ ਨੂੰ।
ਹਾਏ ਹਾਏ, ਘਰੋਂ ਟਾਈਮ ਨਹੀਂ ਲੱਗਦਾ। ਮੈਨੂੰ ਤੇ ਇਹ ਵੀ ਕਰਨ ਨੂੰ ਛੁੱਟੀ ਹੋਊ ਤੇ ਮੋਟਰਸਾਈਕਲ ਤੇ ਚੱਲ ਜਾਂਗੇ, ਹੁਣ ਮੈਨੂੰ ਬੱਸੇ ਆਉਣਾ ਪਿਆ ਈ।
ਲੈ ਦੱਸ, ਆ ਵੀ ਚੰਗਾ ਕੰਮ ਹੀ ਓ। ਚੱਲ ਕੋਈ ਨੀ, ਆਪ ਤੈਨੂੰ ਪਾਣੀ ਤੇ ਦੇਵਾਂ ਪਹਿਲਾਂ। ਚੱਲ ਆ ਜਾ, ਆ ਜਾ, ਤੇ ਅੰਦਰ ਜਾ ਕੇ ਬਹਿ ਤੇ ਮੈਂ ਪਾਣੀ ਲੈ ਕੇ ਆਉਣੀ, ਚੰਗਾ?
ਠੀਕ ਆ।
ਬੱਸੇ ਆਈ ਵਿਚਾਰੀ ਹਰੇ ਕਿੱਦਾਂ। ਭਾਈਆ ਮੇਰਾ ਐਡਾ ਖਰਾਬ ਹੋਆ ਨਾ ਵੀ ਤੂੰ ਨਾਲ ਆ ਜਾ, ਤੇਰੀ ਕਿਹੜੀ ਫੀਤੀ ਲੱਥ ਚੱਲੀ ਆ। ਚੱਲ ਕੋਈ ਨੀ, ਵਿਚਾਰੀ ਨੂੰ ਪਾਣੀ ਤੇ ਦੇਵਾਂ ਪਹਿਲਾਂ। ਲੈ ਪਾਣੀ।
ਨਿਆਣੇ ਨੀ ਕਿਤੇ ਦਿਖਣ ਡਏ, ਗਏ ਆ ਕਿਤੇ?
ਆਹੋ, ਉਹਦੇ ਵੀ ਸਕੂਲ ਹੀ ਗਿਆ ਵਾ।
ਅੱਛਾ ਅੱਛਾ।
ਆਹੋ, ਤੇ ਮੈਨੂੰ ਇਹ ਦੱਸ ਪਹਿਲਾਂ ਵੀ ਭਾਈਆ ਕਿਉਂ ਨਹੀਂ ਆਉਂਦਾ?
ਹਾਏ ਹਾਏ, ਕੀ ਤੈਨੂੰ ਮੈਂ ਦੱਸਾਂ, ਮੈਂ ਤਾਂ ਬੜਾ ਜ਼ੋਰ ਲਾਇਆ ਸੀ।
ਅੱਛਾ।
ਮੈਂ ਕਿਹਾ ਚਲੋ ਦੋਵੇਂ ਜਾਣੇ ਜਾਂਦੇ ਆ, ਤੇ ਟਾਈਮ ਨਾਲ ਜਾਵਾਂਗੇ, ਟਾਈਮ ਨਾਲ ਆ ਜਾਂਗੇ।
ਆਹੋ, ਉਹੋ ਤੇ ਗੱਲ ਆ, ਮੋਟਰਸਾਈਕਲ ਤੇ ਬੰਦਾ ਆ ਜਾਂਦਾ ਵਾ, ਗੱਡੀ ਵੀ ਤੁਹਾਡੇ ਕੋਲ ਹੈਗੀ ਆ।
ਹੋਰ ਕੀ ਆ, ਸਾਰੀਆਂ ਚੀਜ਼ਾਂ ਹੈਗੀਆਂ ਵਾ।
ਆਹੋ।
ਉਦਾਂ ਹੀ ਜਦੋਂ ਮੂੰਹ ਚੋਂ ਨਾ ਨਿਕਲ ਜਾਂਦੀ ਆ ਨਾ, ਫੇਰ ਪਤਾ ਨਹੀਂ ਦਿਮਾਗ ਨੂੰ ਕੀ ਹੋ ਜਾਂਦਾ ਵਾ।
ਚੱਲ ਨਾ ਮੇਰੇ ਵੱਲੋਂ ਇੱਕ ਸੁਨਾ ਦੇ ਦੀ ਭਾਈ ਨੂੰ ਜਾ ਕੇ, ਆਖੀ ਤੇਰੀ ਸਾਲੀ ਨਾਰਾਜ਼ ਵਾ ਤੇਰੇ ਨਾਲ।
ਕੋਈ ਨੀ, ਮੈਂ ਸੁਣਾ ਦੇ ਦੂੰਗੀ। ਉਦਾਂ ਤੇ ਅਸੀਂ ਮਾਂ ਪੁੱਤਾਂ ਨੇ ਆ ਜਾਣਾ ਸੀ।
ਆਹੋ
ਹੁਣ ਉਹਦੀ ਵਿਚਾਰੇ ਦੀ ਨਾ ਬੋਰਡ ਦੀ ਕਲਾਸ ਵਾ, ਤੇ ਮੈਂ ਕਿਹਾ ਕੀ ਛੁੱਟੀ ਕਰਾਉਣੀ ਹੈ, ਜੇ ਛੁੱਟੀ ਹੁੰਦੀ ਫਿਰ ਮੈਂ ਲੈ ਆਉਣਾ ਸੀ ਉਹਨੂੰ ਨਾਲ।
ਆਹੋ। ਨਹੀਂ ਨਹੀਂ, ਹੂੰ, ਓਦਾਂ ਮੈਂ ਡੀਕਦੀ ਸੀਗੀ, ਮੈਂ ਕਿਹਾ ਕਿੰਨਾ ਚਿਰ ਹੋ ਗਿਆ ਮਿਲਿਆ ਨੂੰ, ਤੇ ਚੱਲ ਲਿਆਊਗੀ ਮੁੰਡੇ ਨੂੰ ਨਾਲ, ਚੱਲ ਮਿਲ ਲਾਂਗੀ।
ਨਹੀਂ ਨਹੀਂ ਨਹੀਂ, ਨਾਲ ਹੀ ਆਉਣਾ ਸੀ ਉਹਨੇ।
ਹਾਂ।
ਤੇ ਇਹ ਕਹਿਣ ਡੇ ਸੀ ਨਹੀਂ ਜਾ ਗਾ ਛੇਤੀ ਤੇ ਗੱਡੀ ਕਢਾਉਣੀ ਆ, ਤੇਰੀ ਸੱਸ ਨਾ ਸੁਣਦੀ ਹੋਵੇ, ਉਹਦੇ ਕੰਨ ਵੀ ਬੜੇ ਪਤਲੇ ਆ।
ਅੱਛਾ। ਸੱਸ ਤੇ ਮੇਰੀ ਏਡੀ ਅੰਤਰੀ ਨਾ ਵੱਢਣ ਜੋਗੀ ਆ, ਉਹਦੀ ਤੂੰ ਗੱਲ ਜਾਣ ਹੀ ਦੇ। ਹੁਣ ਨਾ ਕਿਤੇ ਪੈਸਿਆਂ ਦਾ ਨਾਂ ਉਹਦੇ ਸਾਹਮਣੇ ਨਾ ਲੱਲੀ।
ਮੈਂ ਉਹ ਨਹੀਂ ਨਹੀਂ, ਮੈਨੂੰ ਪਤਾ ਵਾ ਜਿੱਦਾਂ ਦੀ ਉਹ ਹੈਗੀ ਆ, ਉਹਨੇ ਤਾਂ ਰੌਲੀ ਪਾ ਦੇਣੀ ਆ।
ਆਹ ਆਹੋ, ਅਜੇ ਨੀ ਉਹਨੂੰ ਪਤਾ ਲੱਗਾ।
ਮੇਰੇ ਹੁੰਦੇ ਹੀ ਭਾਵੇਂ ਹੰਗਾਮਾ ਕਰਦੇ ਇੱਥੇ।
ਕਰ ਦੇਣਾ ਉਹਨੇ, ਜਿੱਦਾਂ ਦੀ ਹੈਗੀ ਆ।
ਆਹ ਨਹੀਂ ਨਹੀਂ, ਮੈਂ ਨਾ ਲੈਂਦੀ।
ਹੁਣ ਤੇ ਨਾ ਬੜੀ ਵੱਧ ਗਈ ਆ, ਮੁੰਡੇ ਨੂੰ ਫੋਨ ਕਰਨ ਤੱਕ ਜਾਂਦੀ ਆ। ਆਂਦੀ ਮੈਂ ਆਪਣੇ ਮੁੰਡੇ ਨੂੰ ਫੋਨ ਕਰਕੇ ਤੇਰੀਆਂ ਕਰਤੂਤਾਂ ਦੱਸਣੀਆਂ।
ਅੱਛਾ।
ਨਾਲ ਲੜਦੀ ਸੀ ਮੇਰੇ ਨਾਲ। ਇਹਨੂੰ ਤੇ ਮੈਂ ਹੀ ਥੰਮਿਆ ਵਾਂ।
ਲੈ ਦੱਸ। ਨਹੀਂ ਨਹੀਂ, ਚੰਗਾ ਵਾ, ਨੱਥ ਪਾ ਕੇ ਰੱਖਿਆ ਕਰ, ਕੰਮ ਕਰਾਇਆ ਕਰ ਸਾਰਾ ਇਹਦੇ ਕੋਲ।
ਤੇ ਆਹ ਇਹ ਪਤਾ ਕੀ ਚਾਹੁੰਦੀ ਆ ਕਿ ਜੋ ਕੁਛ ਹੈਗਾ ਵਾ ਨਾ ਇਕੱਠਾ ਕਰਕੇ ਵਲੇਟ ਕੇ ਸਾਰਾ ਧੀ ਦੇ ਘਰ ਹੀ ਪਾ ਦਾਂ, ਆਹ ਚਾਹੁੰਦੀ ਆ।
ਲੈ ਦੱਸ, ਧੀ ਨੂੰ ਥੋੜਾ ਦਿੱਤਾ ਵਾ, ਚੰਗਾ ਭਲਾ ਦਾ ਵਿਆਹ ਕੀਤਾ, ਜੋ ਰੀਤੀ ਰਿਵਾਜ ਸਾਰੇ ਤੇ ਕੀਤੇ ਆ, ਗਹਿਣਾ ਗੱਟਾ ਪਾਇਆ, ਹੁਣ ਪੈਲੀ ਦੇ ਦੇ ਫਿਰ ਉਹਨੂੰ।
ਆਹੋ, ਉਹਦੀ ਸੱਸ ਵਾਵਾ ਤੇਜ਼ ਵਾ, ਚੰਗੀ ਦੁੰਬ ਕਮਾਉਂਦੀ ਉਹਦੀ।
ਅੱਛਾ, ਚੱਲ ਚੰਗਾ ਵਾ, ਉਹ ਵੀ ਇਸੇ ਵਾਏ ਵਾਲੀ ਸੀ।
ਆਹੋ
ਇੱਥੇ ਤਾਂ ਕਿਤੇ ਨਾ ਗਲਾਸ 'ਚ ਚਾਹ ਪਾ ਕੇ ਨਹੀਂ ਆਪ ਪੀਂਦੀ ਹੁੰਦੀ, ਉੱਥੇ ਚੰਗੀ ਫਾਈ ਲੱਗੀ ਹੋਣੀ ਆ।
ਨਾ, ਮਾਂ ਨੇ ਬੜੀ ਭੂਏ ਚੜਾਈ ਸੀਗੀ।
ਆਹੋ,
ਆਹੋ, ਸੁੱਤੀ ਨੂੰ ਐ ਪਿਆਰ ਨਾਲ ਠਾਲਣਾ, ਚਾਹ ਦਾ ਗਲਾਸ ਲੈ ਕੇ ਸਰਾਣੇ। ਮੈਂ ਸਭ ਕੁਝ ਵੇਂਦੀ ਰਹੀ ਆ ਤੇ ਮੈਂ ਵੀ ਗਿਣ ਗਿਣ ਕੇ ਬਦਲੇ ਲੈਣ ਡਈ ਇਹਦੇ ਕੋਲ ਬੁੱਢੀ ਕੋ ਹੁਣ।
ਕੋਈ ਗੱਲ ਨਹੀਂ, ਜਿੰਨੇ ਇੱਥੇ ਸੁੱਖ ਲਿਆ ਨਾ, ਗਾੜੀ ਜਾ ਕੇ ਨਾ ਉਹਨੇ ਹੀ ਔਖਿਆਈਆਂ ਵੇਖਣੀਆਂ ਪੈਂਦੀਆਂ ਹੁੰਦੀਆਂ ਵਾ,
ਆਹ ਚੱਲ ਮੈਂ ਕਿਹਾ ਕਰੀ ਜਾ ਹੁਣ ਜੋ ਹੁੰਦਾ ਤੇਰੇ ਕੋਲ।
ਤੇ ਕਰਨਾ ਹੀ ਪੈਣਾ ਵਾ।
ਆਹ
ਹੋਰ ਆਉਂਦੀ ਹੁੰਦੀ ਆ? ਕਿੰਨੇ ਚਿਰ ਬਾਅਦ ਆਉਂਦੀ ਹੁੰਦੀ ਆ?
ਆਈ ਸੀ ਇੱਕ ਦਿਨ ਆਪਣੇ ਪ੍ਰਾਹੁਣੇ ਨਾਲ, ਉਹ ਵੀ ਲੱਗਦਾ ਵਾਹਵਾ ਹੀ ਕੰਮ ਕਾਰ ਚ ਬਿਜੀ ਆ।
ਅੱਛਾ,
ਜਦੋਂ ਆਉਂਦਾ ਵਾ ਨਾ, ਚਾਹ ਮਗਰੋਂ ਪੀਂਦਾ, ਜਾਣ ਦੀਆਂ ਗੱਲਾਂ ਪਹਿਲਾਂ ਕਰਨ ਲੱਗ ਪੈਂਦਾ।
ਤੇ ਚੰਗਾ ਸਗੋਂ ਕਿ ਤੂੰ ਰਾਤ ਰੱਖ ਕੇ ਉਹਨਾਂ ਨੂੰ ਕੀ ਕਰਾਉਣਾ ਵਾ।
ਆਹ ਤੇ ਮੈਂ ਤੇ ਕਿਹਾ ਚੰਗਾ ਸਗੋਂ ਖਲਾਸੀ ਹੋਈ।
ਹੋਰ ਕੀ, ਸਾਰਾ ਦਿਨ ਫਾਈ ਲੱਗੇ ਰਹਿਣਾ।
ਤੇ ਆਹੋ ਤੇ ਮਾਂ ਆਂਦੀ ਸੀ ਰਾਤ ਛੱਡ ਜਾ ਇਹਨੂੰ, ਆਂਦਾ ਸਾਡਾ ਨੀ ਸਰਦਾ ਮਾਤਾ, ਰਾਤ ਨੀ ਛੱਡ ਕੇ ਜਾਣਾ।
ਚੰਗਾ ਵਾ। ਆਹੋ, ਮਾਈ ਦਾ ਇਰਾਦਾ ਹੋਣਾ ਰਹੂਗੀ, ਚੁਗਲੀਆਂ ਕਰੂੰਗੀ, ਦੱਸੂਗੀ ਸੱਸ ਨੂੰ, ਗਾੜੀ ਗਾੜੀ ਲਾਵੀਂ।
ਆਹੋ ਨਹੀਂ ਇਹ ਤੇ ਘੰਟੇ ਦੇ ਵਿੱਚ ਵਿੱਚ ਚੁਗਲੀਆਂ ਕਰ ਜਾਂਦੀ ਆ।
ਅੱਛਾ,
ਆਹੋ ਇਹਦੀ ਗੱਲ ਜਾਣਦੇ, ਇਹ ਤੇ ਏਡੀ ਕਿਤੇ ਵੱਧ ਵਾ ਗੱਲ ਨਹੀਂ ਕਰਨ ਵਾਲੀ। ਹੁਣ ਵੀ ਕਿਤੇ ਨਾ ਵਹਿੰਦੀ ਹੋਣੀ ਚੀਤਾਂ ਥਾਣੀ ਵੀ ਕੌਣ ਆਇਆ ਵਾ, ਪਤਾ ਤੈਨੂੰ ਲੱਗ ਗਿਆ ਹੋਣਾ ਵਾ, ਤੇਜ਼ ਬੜੀ ਆ।
ਅੰਦਰ ਬੈਠੀ ਆ। ਚੱਲ ਕੋਈ ਨੀ, ਮਿਲ ਮੈਂ ਲੈਨੀ ਆ, ਤੇ ਉਦਾਂ ਹੀ ਕਹੂੰਗੀ ਕਿ ਆਈ ਆ ਮੈਂ, ਮੇਰਾ ਦਿਲ ਕਰਦਾ ਸੀ ਮਿਲਣ ਨੂੰ।
ਆਹੋ ਆਹੋ ਹਾਂ ਫੇਰ ਪਾਟ ਕੇ ਮਰ ਜਾਣਾ ਨਾ ਮਿਲੀ ਤੇ ਹੈਂ।
ਆਹੋ, ਉਹੀ ਤਾਂ ਗੱਲ ਵਾ।
ਚਾਹ ਮੇਰੀ ਭੈਣ, ਮੈਂ ਚਾਹ ਬਣਾਉਣੀ, ਤੂੰ ਮਿਲ ਲਾ।
ਚੱਲ ਕੋਈ ਨੀ, ਮੈਂ ਮਿਲ ਲੈਨੀ ਆ। ਸਤਿ ਸ਼੍ਰੀ ਅਕਾਲ ਮਾਸੀ ਜੀ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ। ਹੋਰ ਸੁਣਾ?
ਠੀਕ ਠਾਕ, ਤੁਸੀਂ ਸੁਣਾਓ?
ਹਾਂ ਠੀਕ ਆ, ਤੂੰ ਸੁਣਾ ਆਪਣੇ ਪਰਿਵਾਰ ਦਾ ਸੁਣਾ।
ਹਾਂਜੀ ਠੀਕ ਠਾਕ, ਪਰਿਵਾਰ ਵੀ ਵਧੀਆ। ਤੁਸੀਂ ਸੁਣਾਓ, ਸਿਹਤਾਂ ਸੁਹਤਾਂ ਠੀਕ ਜੇ ਹੁਣ?
ਹਾਂ ਚਲੋ, ਹਾਂ ਠੀਕ ਆ। ਸਿਹਤਾਂ ਸਾਤਾਂ ਕਾਹਦੀਆਂ ਧੀਏ, ਏਦਾਂ ਏਦਾਂ ਹੀ ਆ। ਮੁੰਡਾ ਬਾਹਰ ਆ, ਨੂੰਹ ਮਰਜ਼ੀ ਨਾਲ ਪੁੱਛਦੀ ਆ, ਹੈ ਤੇ ਭੈਣ ਤੇਰੀ ਆ ਪੁੱਤ, ਗੁੱਸਾ ਨਾ ਕਰੀ। ਮਰਜ਼ੀ ਨਾਲ ਪੁੱਛਦੀ ਆ, ਮਰਜ਼ੀ ਨਾਲ ਨਹੀਂ ਪੁੱਛਦੀ, ਜੀ ਕਰੇ ਤੇ ਚਾਰ ਗੱਲਾਂ ਕਰ ਛੱਡਦੀ ਆ, ਕੋਈ ਗੱਲ ਕਰਾਂ ਤੇ। ਹਾਂ
ਚੱਲ ਕੋਈ ਨੀ ਮਾਸੀ ਜੀ, ਗੁੱਸਾ ਨਾ ਕਰਿਆ ਕਰੋ, ਉਹਦਾ ਉਹਦਾ ਸੁਭਾਅ ਹੀ ਏਦਾਂ ਦਾ ਵਾ।
ਹਮ, ਗੁੱਸਾ ਮੈਂ ਧੀਏ ਕੀ ਕਰਨਾ ਵਾ, ਪਰ ਗੁੱਸਾ ਹੁੰਦਾ ਆਉਂਦਾ ਵੀ ਹੈ ਕਿਸੇ ਟਾਈਮ ਤੇ।
ਆਹ ਸਿਆਣੇ ਬੰਦੇ ਨੂੰ ਆ ਜਾਂਦਾ ਵਾ।
ਹਾਂ ਕਿਸੇ ਵੇਲੇ ਆਉਂਦਾ ਵੀ।
ਚੱਲ ਕੋਈ ਨੀ, ਆਵਾਜ਼ ਦੇਤੀ ਤੇ ਆਹ ਚੀਜ਼ ਖਾਣੀ ਮੈਨੂੰ ਬਣਾ ਦੇ, ਆਪੇ ਬਣਾ ਕੇ ਦਊਗੀ ਨਾ।
ਚਲੋ ਟਾਈਮ ਪਾਸ ਜਿੱਦਾਂ ਹੁੰਦਾ ਉਦਾਂ ਹੀ ਹੋਈ ਜਾਂਦਾ ਵਾ, ਕੀ ਕਰਨਾ ਫਿਰ।
ਨਹੀਂ, ਟਾਈਮ ਪਾਸ ਕਿਉਂ ਕਰਨਾ ਵਾ? ਹੁਣ ਬਜ਼ੁਰਗ ਬੰਦਾ ਜਿਹੜਾ ਵਾ ਨਾ, ਉਹ ਵੀ ਨਿਆਣਿਆਂ ਵਰਗਾ ਹੁੰਦਾ ਵਾ, ਕਿਸੇ ਨਾ ਕਿਸੇ ਚੀਜ਼ ਨੂੰ ਦਿਲ ਕਰਦਾ ਵਾ। ਤੇ
ਉਹ ਤੇ ਫਿਰ ਤੂੰ ਸਿਆਣੀ ਆ ਪੁੱਤ, ਉਹ ਤੇ ਦਿਲ ਤੇ ਕਰਦਾ ਹੀ ਆ, ਨਿਆਣਿਆਂ ਵਰਗਾ ਰੂਹ ਹੋ ਜਾਂਦਾ ਸਿਆਣੇ ਬੰਦੇ ਦਾ।
ਆਹ ਇਹ ਤੇ ਹੈ ਹੀ ਆ।
ਤੇ ਉਹ ਤੇ ਕਰਦੀ ਆ ਬੱਤੀ ਬੱਤੀ ਗੱਲਾਂ, ਆਹੋ ਹੁਣ ਤੂੰ ਚਸਕੇ ਲਾਉਣੇ ਆ ਬੁੱਢੇ ਬਾਰੇ, ਹੁਣ ਤੈਨੂੰ ਆਹ ਚਾਹੀਦਾ, ਹੁਣ ਤੈਨੂੰ ਉਹ ਚਾਹੀਦਾ, ਕਈ ਗੱਲਾਂ ਕਰ ਛੱਡਦੀ ਆ ਗਾੜੀ। ਜੇ ਕਿਤੇ ਮੈਂ ਆਖਾਂ ਵੀ ਕੋਈ ਚੀਜ਼ ਪੁੱਤ ਬਣਾ ਦੇ ਤੇ ਗਾੜੀ ਸਗੋਂ ਵੰਨ ਸੁਵੰਨੀਆਂ ਗੱਲਾਂ ਦੱਸਦੀ।
ਅੱਛਾ, ਚੱਲ ਕੋਈ ਗੱਲ ਨੀ, ਮੈਂ ਸਮਝਾਉਂਗੀ ਵੀ ਏਦਾਂ ਨੀ ਕਰੀਦਾ ਹੁੰਦਾ।
ਹਾਂ
ਸਿਆਣਾ ਬੰਦਾ ਜਿਹੜਾ ਨਾ, ਉਹ ਤੇ ਘਰ ਦਾ ਜਿੰਦਰਾ ਹੁੰਦਾ ਵਾ। ਹੁਣ ਤੁਹਾਡੇ ਸਿਰ ਤੇ ਖੁੱਲਾ ਘਰ ਛੱਡ ਕੇ ਚਲ ਜਾਂਦੀ ਆ।
ਇਹ ਤਾਂ ਗੱਲ ਹੁਣ ਉਹਨੂੰ ਆਪ ਹੀ ਪੁੱਤ ਸੋਚਣੀ ਚਾਹੀਦੀ ਆ ਨਾ ਵੀ ਮੈਂ ਖੁੱਲਾ ਛੱਡ ਕੇ ਚਲੀ ਜਾਂਦੀ, ਮੈਨੂੰ ਕੋਈ ਫਿਕਰ ਨਹੀਂ ਪਿੱਛੇ ਦਾ, ਕਿਸੇ ਨੂੰ ਮੈਂ ਵੜਨ ਤੇ ਨਹੀਂ ਨਾ ਦੇਣਾ ਮਗਰੋਂ।
ਆਹੋ ਇਹ ਗੱਲ ਆ, ਜਿੱਦਾਂ ਹੁਣ ਭਾਜੀ ਬਾਹਰ ਵਾ ਤੇ ਤੁਸੀਂ ਘਰ ਜੇ, ਤੇ ਇਹਨੂੰ ਕੋਈ ਫਿਕਰ ਨੀ, ਜਿੱਦਾਂ ਮਰਜ਼ੀ ਜਾਵੇ ਆਵੇ।
ਆਹੋ ਹਾਂ ਬਸ ਬਸ ਇਹੋ ਤੇ ਗੱਲ ਵਾ, ਇਹ ਗੱਲ ਨਹੀਂ ਨਾ ਸੋਚਦੀਆਂ ਅੱਜ ਕੱਲ ਕੁੜੀਆਂ।
ਹਾਂ ਆ ਹੈ ਤੇ ਏਦਾਂ ਹੀ ਆ। ਹੋਰ ਦਵਾਈ ਦਵਾਈ ਖਾਂਦੇ ਜੇ?
ਹਾਂ ਹਾਂ, ਦਵਾਈ ਤੇ ਪੁੱਤ ਚੱਲਦੀ ਆ, ਦਵਾਈ ਤੋਂ ਬਿਨਾਂ ਕਿੱਥੇ ਝੱਟ ਲੰਘਦਾ, ਘੜੀ ਨਹੀਂ ਲੰਘਦੀ ਦਵਾਈ ਤੋਂ ਬਿਨਾਂ।
ਹਾਂ, ਸਹੀ ਗੱਲ ਵਾ ਕੇ ਅੱਜ ਕੱਲ ਮਾਸੀ ਜੀ ਚੰਗੇ ਭਲਿਆਂ ਨੂੰ ਦਵਾਈਆਂ ਲੱਗੀਆਂ, ਦਵਾਈ ਤੋਂ ਬਿਨਾਂ ਤਾਂ ਕੋਈ ਚੀਜ਼ ਨੀ ਗਾ ਹੈਗਾ।
ਹਾਂ, ਦਵਾਈ ਕੋਈ ਵੀ ਨਹੀਂ, ਮੈਂ ਨਹੀਂ ਵੀ ਹੁਣ ਤੇ ਆ ਜਿਹੜੇ ਛੋਟੀ ਛੋਟੀ ਉਮਰ ਦੇ ਉਹ ਵੀ ਦਵਾਈਆਂ ਹੀ ਖਾ ਕੇ ਗੁਜ਼ਾਰਾ, ਪਤਾ ਨਹੀਂ ਕਿੱਦਾਂ ਦੇ ਸਮੇਂ ਆ ਗਏ ਨੇ।
ਸਹੀ ਗੱਲ ਆ ਤੁਹਾਡੀ। ਚਲੋ ਦਵਾਈ ਖਾ ਕੇ ਬੰਦਾ ਤੁਰਿਆ ਫਿਰੇ ਨਾ, ਇੰਨਾ ਹੀ ਬੜਾ ਹੁੰਦਾ ਵਾ।
ਆਹੋ, ਕੀ ਕਰਨਾ ਫਿਰ ਹੁਣ, ਟਾਈਮ ਪਾਸ ਤੇ ਕਰਨਾ ਹੀ ਆ, ਜੇ ਨਾ ਖਾਓ ਤੇ ਉੱਠਿਆ ਨਹੀਂ ਜਾ।
ਹਾਂ, ਹੋਰ
ਹੋਰ ਕੀ, ਉਹ ਕੁੜੀ ਵਿਚਾਰੀ ਆ ਤੇ ਉਹ ਕਿਤੇ ਉਹਨੂੰ ਇਹ ਵੜਨ ਨਹੀਂ ਦਿੰਦੀ। ਧੀ ਮੇਰੀ ਨੂੰ ਵੜ ਵਾੜ ਕੇ ਖੁਸ਼ ਹੀ ਨਹੀਂ ਗਈ ਇਹ, ਆਂਦੀ ਆ ਵੀ ਉਹ ਤੇ ਮੇਰੇ ਵਿਹੜੇ ਹੀ ਨਾ ਵੜੇ, ਉਹਨੇ ਇੱਥੇ ਕੀ ਲੈਣ ਆਉਣਾ, ਉਹ ਆਪਣੇ ਘਰ ਉਹਨੂੰ ਆਊਂ ਉਹਨੂੰ ਜਾਊਂ, ਕਈ ਦੀਆਂ ਕਈ ਗੱਲਾਂ ਕਰਕੇ ਸੁਣਾਉਂਦੀ ਮੈਨੂੰ।
ਵੜ ਨੀ ਦਿੰਦੀ।
ਤੇ ਮੈਂ ਕਿਹਾ ਧੀ ਆ ਤੇ ਉਹਦਾ ਵੀ ਜੀਅ ਕਰਦਾ ਉਹਨੂੰ ਮਾਂ ਪਿਓ ਦੇ ਘਰ,
ਚਲ ਕੋਈ ਨੀ, ਆਹੋ ਇਹ ਤੇ ਹੈ ਕਰਦਾ, ਨਾਲੇ ਤੁਸੀਂ ਜਾ ਕੇ ਮਿਲ ਆਇਆ ਕਰੋ ਵਿੱਚ ਵਾਰ, ਕੋਈ ਗੱਲ ਨੀ।
ਤੇ ਚਲੋ ਮਾਂ ਨੂੰ ਮਿਲ ਕੇ ਆਵਾਂ ਜਾਂ ਭਰਜਾਈ ਨੂੰ, ਉਹਦੇ ਵਾਸਤੇ ਤੇ ਸਾਰੇ ਹੀ ਚੰਗੇ ਨੇ। ਹੈਂ, ਧੀਆਂ ਵਾਸਤੇ ਵੀ ਮਾਪੇ ਮਾੜੇ ਹੋਏ ਆ ਕਦੀ?
ਚੰਗੇ ਆ, ਸਹੀ ਗੱਲ ਆ। ਹਾਂ, ਆਹੋ ਪੇਕਿਆਂ ਦੇ ਘਰ ਤੇ ਹੁੰਦਾ ਵਾ ਭੱਜ ਕੇ ਚੱਲ ਜਾਈਏ, ਜਾ ਕੇ ਹਾਲ ਚਾਲ ਪੁੱਛ ਆਈਏ ਵੀ ਇਹ ਹੀ ਆ ਕਿੱਦਾਂ ਵਾ।
ਹਾਂ ਚੱਲ ਬਸ, ਹਾਂ ਬਸ ਬਸ ਇਹੋ ਤੇ ਗੱਲ ਵਾ।
ਹਾਂ,
ਪਰ ਇਹਨੂੰ ਨਹੀਂ ਚੰਗੀ ਲੱਗਦੀ ਉਹ, ਇਹਨੂੰ ਹੁੰਦਾ ਵੀ ਖਰੇ ਕੀ ਲੈਣ ਆ ਗਈ ਆ, ਕੀ ਲੈ ਜਾਣਾ ਮਾਂ ਕੋ ਇਹਨੇ। ਤੇ ਮਾਂ ਕੋ ਕੀ ਖੜਨਾ, ਤੇਰਾ ਦਿੱਤਾ ਹੀ ਖੜਨਾ, ਮੇਰੇ ਕੋ ਕੀ ਆ। ਮੁੰਡਾ ਤੇ ਵਿਚਾਰਾ ਬਾਹਰ ਆ, ਤੂੰ ਉਹਨੂੰ ਕਿਤੇ ਮੈਂ ਫੋਨ ਨਹੀਂ ਕਰਨ ਦਿੰਦੀ, ਮੇਰੇ ਨਾਲ ਕਿਤੇ ਗੱਲ ਨਹੀਂ ਕਰਾਉਂਦੀ, ਤੇ ਮੈਂ ਕਿੱਥੋਂ ਲੈਣਾ।
ਕੋਈ ਗੱਲ ਨੀ ਮਾਸੀ ਜੀ, ਤੁਸੀਂ ਨਾ ਦਿਲ ਤੇ ਨਾ ਲਾਇਆ ਕਰੋ ਗੱਲ। ਉਹ ਏਦਾਂ ਹੀ ਕਰਦੀ ਆ, ਦਿਲ 'ਚ ਨੀ ਉਹਦੇ ਕੁਛ ਵੀ ਹੈਗਾ।
ਹੂੰ,
ਸੁਭਾਅ ਜਿਹੜੀ ਕਿ ਨਾ ਉਹਦਾ ਏਦਾਂ ਦਾ ਵਾ ਵੀ ਕਾਹਲੀ ਪੈ ਜਾਂਦੀ ਆ। ਜੇ ਤੁਸੀਂ ਗੁੱਸਾ ਕਰੋਗੇ ਤੇ ਬਿਮਾਰ ਹੋਵੋਗੇ। ਦੂਜੀ ਗੱਲ ਇਹ ਆ, ਜਿੱਦਾਂ ਭਾਜੀ ਬਾਹਰ ਵਾ ਨਾ, ਫਿਰ ਤਾਂ ਕਰਕੇ ਕਰਦੀ ਆ ਏਦਾਂ ਕਿ ਜਾਂ ਦੋਵੇਂ ਜੀ ਹੋਣ ਗੱਲਾਂ ਬਾਤਾਂ ਕਰਨ। ਹੁਣ ਇਹ ਆ ਵੀ ਫੋਨ ਤੇ ਹੀ ਗੱਲ ਕਰਨੀ ਆ, ਆਉਣਾ ਤੇ ਕਿਤੇ ਸਾਲ ਦੋ ਹੀ ਸਾਲ ਹੀ ਹੁੰਦਾ ਉਹਨਾਂ ਨੇ।
ਉਹ ਤੇ ਧੀਏ ਤੇਰੀ ਗੱਲ ਠੀਕ ਆ, ਪਰ ਹੁਣ ਫਿਰ ਕੀ ਕਰਨਾ, ਜਾਣਾ ਹੀ ਪੈਂਦਾ ਬਾਹਰ ਵੀ, ਹੁਣ ਮਾਵਾਂ ਦੇ ਪੁੱਤ ਗਏ ਨੇ, ਜੇ ਏਦਾਂ ਕਰੀਏ ਤੇ ਫਿਰ ਗੁਜ਼ਾਰਾ ਨੀ ਗਾ ਘਰ ਦੇ ਵਿੱਚ, ਤੇ ਤਫਾਕ ਨਾਲ ਹੀ ਰਹਿਣਾ ਚਾਹੀਦਾ, ਪਿਆਰ ਨਾਲ ਹੀ। ਏਦਾਂ ਨੀ ਗੱਲ ਬਣਦੀ ਜਿੱਦਾਂ ਇਹ ਕਰਦੀ ਆ। ਹੁਣ ਥੋੜਾ ਜਿਹਾ ਇਹਦੇ ਨੂੰ ਇਹਨੂੰ ਨਾ ਸਮਝਾ ਕੇ ਜਾਵੀਂ ਵੀ ਏਦਾਂ ਨਾ ਕਰਿਆ ਕਰ।
ਕੋਈ ਗੱਲ ਨੀ ਮਾਸੀ ਜੀ, ਮੈਂ ਸਮਝਾਉਂਗੀ ਵੀ ਏਦਾਂ ਨੀ ਕਰੀਦਾ ਹੁੰਦਾ, ਉਹ ਵੀ ਘਰ ਦਿੱਤੀ ਆ, ਜੇ ਆਉਂਦੀ ਹੁੰਦੀ ਨਾ ਤਾਂ ਮੱਥੇ ਵੱਟ ਨਾ ਪਾਇਆ ਕਰ, ਸਗੋਂ ਨਾ ਜੀ ਆਇਆਂ ਕਹੀਦਾ ਹੁੰਦਾ ਵਾ, ਇੰਨੇ ਨਾਲ ਨਾ ਅਗਲੇ ਦਾ ਮਾਣ ਜਿਹਾ ਹੋ ਜਾਂਦਾ ਵਾ, ਹੋਰ ਤੇ ਗੱਲ ਕੋਈ ਨੀ।
ਹਾਂ,
ਹੁਣ ਖਾਣਾ ਵਿਚਾਰਿਆਂ ਨੇ ਕੀ ਆ, ਘੜੀ ਦੀ ਘੜੀ ਆਉਣਾ ਵਾ, ਜਦੋਂ ਧੀਆਂ ਵਿਆਹੀਆਂ ਜਾਂਦੀਆਂ ਫਿਰ ਤਾਂ ਪ੍ਰਾਹੁਣੀਆਂ ਬਣ ਜਾਂਦੀਆਂ।
ਉਹਨੇ ਹਾਂ, ਪ੍ਰਾਹੁਣੀਆਂ ਧੀਏ ਘਰੋਂ ਤੇ ਨਿਕਲਿਆ ਨੀ ਜਾਂਦਾ, ਤੂੰ ਵੇਖਨੀ ਆ ਨਾ ਕਿੰਨਾ ਕੁ ਜਾਇਆ ਜਾਂਦਾ ਤੇ ਕਿੰਨਾ ਕੁ ਮਸਾਂ ਹੀ ਕਿਤੇ ਟਾਈਮ ਕੱਢ ਕੇ ਕੋਈ ਆਉਂਦਾ।
ਨਹੀਂ ਨਿਕਲਿਆ ਜਾਂਦਾ ਮਾਸੀ ਜੀ, ਟਾਈਮ ਹੀ ਨਹੀਂ ਲੱਗਦਾ। ਬਸ ਬਸ ਨਹੀਂ ਟਾਈਮ ਲੱਗਦਾ ਮਾਸੀ ਜੀ।
ਹਾਂ, ਤੇ ਹੁਣ ਕੱਲੀ ਆਈ ਅੱਜ
ਆਹ ਕੱਲੀ ਆਈ ਆ, ਮੇਰਾ ਜੀ ਜਿਹਾ ਕਰਨ ਡਿਆ ਵੀ ਹੋ ਕੇ ਆਵਾਂ।
ਤੇ ਪ੍ਰਾਹੁਣਾ ਨੀ ਆਇਆ ਨਾਲ?
ਉਹ ਫਿਰ ਤੁਹਾਨੂੰ ਪਤਾ ਹੀ ਆ ਹੁਣ ਮੁੰਡਾ ਸਕੂਲ ਗਿਆ ਸੀ ਤੇ ਇੱਕ ਜਣਾ ਘਰ ਵੀ ਚਾਹੀਦਾ ਵਾ, ਜੇ ਦੋਵੇਂ ਜਾਣੇ ਆ ਜਾਈਏ ਤਾਂ ਹੁਣ ਸਮਾਂ ਨੀ ਗਾ ਚੰਗਾ ਹੈਗਾ।
ਅੱਛਾ ਠੀਕ, ਹਾਂ ਮੁਸ਼ਕਲ ਆ, ਇਹ ਗੱਲ ਤੇ ਸੱਚੀ ਆ।
ਹਾਂਜੀ ਹਾਂਜੀ, ਹਾਂ
ਚਲੋ ਕੀ ਕਰਨਾ ਫਿਰ, ਏਦਾਂ ਹੀ ਸਾਰਨਾ ਹੀ ਪੈਂਦਾ ਧੀਏ। ਹਾਂ ਸਾਰ।
ਸਾਰਨਾ ਹੀ ਪੈਂਦਾ। ਚਲੋ ਬੈਠੋ ਤੁਸੀਂ, ਮੈਂ ਵੇਖਾਂ ਭਲਾ ਭੈਣ ਕੀ ਕਰਨ ਡਈ ਆ।
ਚਾਹ ਪਾਣੀ ਪੀਤਾ ਹੀ?
ਨਹੀਂ ਪੀਣਾ ਚਾਹ ਪਾਣੀ, ਮੈਂ ਕਿਹਾ ਪਹਿਲਾਂ ਮੈਂ ਮਾਸੀ ਜੀ ਨੂੰ ਮਿਲ ਆਵਾਂ।
ਕੋਈ ਨੀ, ਪੀਓ ਚਾਹ ਪਾਣੀ ਪੁੱਤ ਜਾ ਕੇ ਤੁਸੀਂ।
ਇਹ ਵੀ ਆਈ ਹੋਣੀ ਆ ਕੁਛ ਲੈਣ, ਇਹ ਕਿਹੜੀ ਘੱਟ ਆ। ਫਫੜੋ ਇਹ ਫਫੜੋ ਲੈਣ ਹੀ ਆਈ ਹੋਣੀ ਆ ਭੈਣ ਕੋਲ ਨੋਟ ਦੇ ਮੈਨੂੰ। ਅੱਗੇ ਭਰਾ ਲੈ ਗਿਆ ਵਾ, ਹੁਣ ਭੈਣ ਆ ਗਈ ਆ। ਪਿਛਲਿਆਂ ਨੂੰ ਦੇਈ ਜਾਂਦੀ ਆ ਜੋ ਲੱਭਦਾ ਵਾ, ਤੇ ਆਪਣੀ ਜਿਹੜੀ ਘਰ ਦੀ ਧੀ ਆ ਉਹਦੇ ਵਾਸਤੇ ਨੱਕ ਮੂੰਹ ਵੱਟਦੀ ਆ ਵੀ ਉਹ ਇੱਥੇ ਵੜੇ ਹੀ ਨਾ। ਆਹ ਕੋਈ ਤਰੀਕਾ ਥੋੜਾ ਵਾ ਇਹਦਾ। ਅੱਛਾ, ਕਿਤੇ ਮੁੰਡਾ ਆਏਗਾ ਘਰ, ਮਹਾਰਾਜ ਸੁੱਖ ਰੱਖੇ, ਫਿਰ ਗੱਲਾਂ ਹੋਣਗੀਆਂ, ਫਿਰ ਪਤਾ ਲੱਗੇਗਾ ਇਹਨੂੰ ਜਦੋਂ ਇਹਦੇ ਪਰਦੇ ਮੈਂ ਖੋਲੇ, ਜਿਹੜੀ ਇਹ ਚਾਤਰੀਆਂ ਕਰਦੀ ਫਿਰਦੀ ਆ।
ਦਵਾ ਮੈਂ ਤੇ ਮਿਲਣ ਗਈ, ਮੈਂ ਕਿਹਾ ਚੱਲ ਮਿਲ ਕੇ ਆਉਣੀ ਆ। ਉਹਨੇ ਤੇ ਨਾ ਮੇਰੇ ਪੱਲੇ ਫੱਕਾ ਨਹੀਂ ਛੱਡਿਆ, ਕਿੱਦਾਂ ਗੱਲਾਂ ਕੀਤੀਆਂ, ਤੇਰੀ ਭੈਣ ਏਦਾਂ ਕਰਦੀ ਆ, ਤੇਰੀ ਭੈਣ ਏਦਾਂ ਕਰਦੀ ਆ। ਹੱਦ ਵਾਲੀ ਗੱਲ ਵਾ, ਮਾਈ ਕਿਹੜੀ ਘੱਟ ਵਾ, ਸ਼ੁਰੂ ਤੋਂ ਏਦਾਂ ਹੀ ਰਹੀ ਫਾਨੇ ਦੀ। ਜੇ ਕੁੜੀ ਹੀ ਕੁੜੀ ਘੱਟ ਸੀ, ਚੰਗਾ ਹੋਇਆ ਉੱਥੇ ਸਹੁਰੇ ਹੀ ਆ, ਉਹਨਾਂ ਨੇ ਥੰਮਿਆ ਇਹਨੂੰ। ਜੇ ਇੱਥੇ ਆ ਜਾਂਦੀ ਤੇ ਪਵਾੜਾ ਹੀ ਪਾਉਣਾ ਸੀ।
ਲੈ ਮਿਲ ਆਈ ਆ ਮਾਤਾ ਨੂੰ?
ਹਾਏ ਹਾਏ, ਮਿਲਣਾ ਕੀ ਸੀ, ਉਹ ਤੇ ਬੜੀ ਔਖੀ ਸੀ, ਭਰੀ ਪੀਤੀ ਸੀ ਉਹ ਕਿਤੇ।
ਹਾਂ, ਕੀ ਆਂਦੀ?
ਆਂਦੀ ਨਾ ਮੈਨੂੰ ਪੁੱਛਦੀ ਨਾ ਗਿੱਛਦੀ ਆ, ਮੁੰਡਾ ਮੇਰਾ ਬਾਹਰ ਵਾ, ਨਾ ਕਦੇ ਫੋਨ ਤੇ ਗੱਲ ਕਰਵਾਉਂਦੀ ਆ ਵੀ ਲੈ ਗੱਲ ਕਰ ਲਾ, ਜੇ ਕੁੜੀ ਆਉਂਦੀ ਆ ਤਾਂ ਮੱਥੇ ਵੱਟ ਪਾਉਂਦੀ ਆ।
ਅੱਛਾ,
ਮੈਂ ਕਿਹਾ ਕੋਈ ਗੱਲ ਨਹੀਂ, ਮੈਂ ਸਮਝਾਉਂਦੀ ਆ।
ਇਹ ਨਾ ਹੁਣ ਬੜੀ ਵੱਧ ਹੋ ਗਈ ਆ। ਅੱਗੇ ਨਹੀਂ ਗੱਲ ਕਰਦੀ ਹੁੰਦੀ ਘਰ ਦੀ ਕੋਈ, ਹੁਣ ਤੇ ਗਲੀ ਗਵਾਂਢ ਵੀ ਇਹੋ ਗੱਲਾਂ ਕਰਦੀ ਆ। ਕਰ ਲੈਂਦੇ ਜਿਹੜੀਆਂ ਕਰਦੀ ਆ, ਫੜ ਚਾਹ ਪੀ, ਫਿਰ ਮੈਂ ਪਕੌੜਿਆਂ ਦਾ ਸਮਾਨ ਕਰਕੇ ਆਈ ਆ ਤਿਆਰ, ਮੈਂ ਉਹ ਕੱਢਣੀ ਆ।
ਆਹ ਪਕੌੜੇ ਤੂੰ ਰਹਿਣ ਦੇ, ਵੇਖ ਕੇ ਕਹੂਗੀ ਵੀ ਭੈਣ ਆਈ ਆ ਤੇ ਵੇਖ ਕਿੱਦਾਂ ਡਈ ਆ ਲੱਛਣ ਕਰਨ।
ਨਹੀਂ ਨਹੀਂ, ਕੋਈ ਗੱਲ ਨਹੀਂ, ਕਹਿ ਲੈਂਦੇ। ਜਿਹੜੇ ਬੰਦੇ ਨੇ ਜ਼ਬਾਨ ਚਲਾਉਣੀ ਉਹਨੇ ਚਲਾਈ ਜਾਣੀ ਆ, ਇਹਦੀ ਜ਼ਬਾਨ ਨਹੀਂ ਤੂੰ ਬੰਦ ਕਰ ਸਕਦਾ।
ਨਾ ਬੜੀਆਂ ਹੀ ਗੱਲਾਂ ਨੇ ਕੀਤੀਆਂ, ਮੈਨੂੰ ਸਗੋਂ ਸ਼ਰਮ ਜਿਹੀ ਆ ਗਈ। ਮੈਂ ਕਿਹਾ ਮੈਂ ਕਾਹਨੂੰ ਬੁਰਿਆਂ ਪਾਪਾ ਨੂੰ ਮਿਲਣ ਆ ਗਈ ਵੀ ਚੱਲ ਮੈਂ ਮਿਲ ਆਵਾਂ।
ਜੇ ਨਾ ਨਾ ਮਿਲਦੀ, ਇਸੇ ਜ਼ਬਾਨ ਨਾਲ ਕਹਿਣਾ ਸੀਗਾ ਵੀ ਇਹਦੇ ਰਿਸ਼ਤੇਦਾਰ ਆਉਂਦੇ ਤੇ ਮੈਨੂੰ ਮਿਲਦੇ ਨਹੀਂਗੇ। ਚੰਗੀ ਤੇ ਮੈਂ ਨਹੀਂ ਨਿਕਲੀ, ਇਹਦੇ ਕੋਲ ਬਣਾਉਂਦੀ ਚਾਹ, ਇਹਨੂੰ ਵਾੜਦੀ ਰਸੋਈ ਵਿੱਚ, ਤੇ ਫੇਰ ਲੱਗਦਾ ਪਤਾ। ਜਦੋਂ ਥੋੜਾ ਜਿਹਾ ਵਿਹਲਾ ਰਹਿ ਲੈਂਦੀ ਹੈ ਨਾ, ਉਦੋਂ ਫਿਰ ਡਹਿ ਪੈਂਦੀ ਹੈ ਸੋਚਾਂ ਸੋਚਣ, ਫਿਰ ਤੇ ਧੀ ਵੱਲ ਸੋਚ ਰਹਿੰਦੀ ਇਹਦੀ, ਉਹਦੇ ਵੱਲ ਵੀ ਆਂਦੀ ਹੋਣੀ ਆ।
ਆਹੋ ਤੇ ਹੋਰ ਉਹਦੇ ਵੱਲੋਂ ਹੀ ਕਹਿਣ ਡਈ ਸੀ ਕਿ ਉਹ ਆਉਂਦੀ ਆ ਮੱਥੇ ਵੱਟ ਪਾਉਂਦੀ ਆ ਵੀ ਕੁੜੀ ਆ ਗਈ ਆ ਤੇ ਉਹਨੇ ਆ ਜਾ ਕੇ ਇੱਥੇ ਹੀ ਆਉਣਾ ਵਾ, ਮੁੰਡਾ ਤੇ ਮੇਰਾ ਬਾਹਰ ਵਾ, ਉਹ ਅੱਜ ਇਹ ਆ, ਕਈ ਗੱਲਾਂ ਉਹਨੇ ਤੇ ਕੀਤੀਆਂ।
ਹੂੰ ਹੂੰ ਅੱਛਾ ਅੱਛਾ, ਕੋਈ ਗੱਲ ਨਹੀਂ ਭੈਣ, ਤੂੰ ਚਾਹ ਪੀ, ਪਕੌੜੇ ਮੈਂ ਕੱਢਣੀ ਆ, ਪੈਸੇ ਮੈਂ ਰੱਖੇ ਆ। ਹੈਂ, ਤੂੰ ਪਰਸ ਨਹੀਂ ਲਿਆਂਦਾ?
ਇਹ ਪਰਸ ਮੈਂ ਕੀ ਲਿਆਉਣਾ ਸੀ, ਭਾਜੀ ਤੇਰੇ ਦਾ ਔਖਾ ਹੋਈ ਜਾ, ਛੇਤੀ ਜਾ ਛੇਤੀ ਜਾ।
ਹਾਂ,
ਮੈਂ ਤੇ ਫਟਾਫਟ ਆ ਗਈ ਫਿਰ।
ਚੱਲ ਕੋਈ ਨਹੀਂ, ਬਾਹਰੋਂ ਪਰਸ ਆਇਆ ਮੈਨੂੰ, ਉਹ ਦੇ ਦਿੰਨੀ ਤੈਨੂੰ ਨਾਲੇ, ਤੇ ਉਹ 'ਚ ਪਾ ਦੂੰਗੀ ਪੈਸੇ।
ਕਹੇ ਜੇ ਉਹਨੇ ਸਗਾਤ ਨੇ ਵੇਖ ਲਿਆ ਤੇ ਕਹਿਣਾ ਉਹਨੂੰ ਫੜਾਈ ਜਾਣ ਡਈ ਸਾਰਾ ਕੁਛ।
ਤੇ ਇਹਨੂੰ ਮਿਲ ਕੇ ਜ਼ਰੂਰ ਜਾਣਾ ਵਾ, ਹੈਂ? ਹੁਣ ਨਾ ਮਿਲੀ ਇਹਨੂੰ ਤੇ ਮਗਰੋਂ ਤੈਨੇ ਸਰੀ ਮੈਂ ਦਊਂਗੀ ਨਾ ਕਿ ਜੇ ਮੇਰੀ ਭੈਣ ਆਏਗੀ ਬੁਰੇ ਪਾਪਾ ਨੂੰ ਤੇ ਤੂੰ ਏਦਾਂ ਬੋਲਣਾ ਉਹਦੇ ਨਾਲ।
ਨਹੀਂ ਮੈਂ ਚੁੱਪ ਕਰਕੇ ਹੀ, ਕੋਈ ਗੱਲ ਨਹੀਂ, ਮੈਂ ਚੁੱਪ ਚਪੀਤੀ ਚੱਲ ਜੂੰਗੀ ਹੁਣ।
ਪੜ ਤੂੰ ਚਾਹ ਪੀ, ਐਵੇਂ ਹੀ ਚਲ ਗਈ ਉਹਨੂੰ ਮਿਲਣ, ਸਾਰਾ ਮੂਡ ਖਰਾਬ ਕਰਕੇ ਰੱਖਤਾ ਵਾ, ਮਸਾਂ ਹੀ ਵਿਚਾਰੀ ਆਈ ਆ। ਚੱਲ ਆ ਰਮਨ, ਤੈਨੂੰ ਮੈਂ ਨਾਲੇ ਪੈਸੇ ਦਿੰਨੀ ਆ, ਤੈਨੂੰ ਪਰਸ ਦਿੰਨੀ ਆ, ਪਰਸ ਵਿੱਚ ਪੈਸੇ ਪਾ ਦਿੰਨੀ ਆ, ਤੂੰ ਆਪਣੇ ਕੋਲ ਰੱਖ ਲਾ, ਨਾਲੇ ਮਾਈ ਨੂੰ ਸ਼ੱਕ ਨਾ ਹੋਊਗਾ।
ਚੱਲ।
ਚੱਲ ਆ ਜਾ, ਚੱਲ ਆ ਜਾ ਰਮਨ, ਇੱਥੇ ਬਹਿ ਤੂੰ।
ਆ ਲੈ ਪਰਸ, ਆਹ ਪਰਸ ਮੈਨੂੰ ਬਾਹਰੋਂ ਆਇਆ ਸੀਗਾ।
ਲੈ ਆ ਤੇ ਭਾਈ ਇਹਨੇ ਬੜਾ ਵਧੀਆ ਪਰਸ ਘੱਲਿਆ ਵਾ।
ਆਹੋ, ਬੜਾ ਸੋਹਣਾ ਭੁੱਲਿਆ ਸੀ, ਮੈਂ ਤਾਂ ਬਹਾਨੇ ਨਾਲ ਤੈਨੂੰ ਦੇਣਾ ਸੀ, ਮੇਰੇ ਕੋਲ ਜਾਇਆ ਨਹੀਂ ਗਿਆ ਮੁੜ ਕੇ।
ਅੱਛਾ
ਹੈਂ, ਤੇ ਆ ਲੈ ਫੜ ਪੈਸੇ, ਇਹ ਵਿੱਚ ਪਾ ਲਾ, ਇੱਧਰ ਨੂੰ ਖੋਲ, ਇਹਨੂੰ ਬੰਦ ਕਰ ਲਾ ਹੁਣ।
ਚੱਲ ਆ ਚੰਗਾ ਹੋਇਆ ਨਾ ਮੈਂ ਆ ਗਈ ਆ। ਨਹੀਂ ਉਹਨੂੰ ਕੀ ਪਤਾ ਲੱਗਣ ਡਿਆ ਵਾ ਵੀ ਇਹ ਲੈ ਕੇ ਆਈ ਆ ਕਿ ਜਾਂ ਇਹਨੇ ਦਿੱਤਾ ਵਾ।
ਆਹੋ, ਉਹਨੂੰ ਕੀ ਪਤਾ, ਇਹਨੇ ਨੀ ਗਾ ਇਹ ਪਰਸ ਵੇਖਿਆ।
ਅੱਛਾ ਤਾਂ ਹੀ ਕਿ ਜੇ ਉਹਨੇ ਵੇਖਿਆ ਹੁੰਦਾ ਨਾ ਫੇਰ ਤੂੰ ਕਹਿਣਾ ਸੀ ਪਿਆ ਲੈ ਆ ਵੀ ਭੈਣ ਨੂੰ ਦੇਤਾ ਈ ਓ।
ਆਹੋ ਆਹੋ ਆਹੋ, ਨਹੀਂ ਨਹੀਂ, ਇਹ ਜਦੋਂ ਦਾ ਆਇਆ ਬਾਹਰੋਂ ਮੈਂ ਲੁਕਾ ਕੇ ਰੱਖਿਆ ਵਾ, ਤੇ ਮੈਂ ਕਿਹਾ ਆਪਣੀ ਭੈਣ ਨੂੰ ਦਊਂਗੀ ਮੈਂ।
ਚੱਲ ਚੰਗਾ ਕੀਤਾ, ਚੱਲ ਏਦਾਂ ਹੀ ਲੁਕਾ ਕੇ ਰੱਖ ਛੱਡਿਆ ਕਰ ਸਮਾਨ।
ਨਹੀਂ ਮੈਂ ਰੱਖ ਲੂੰਗੀ ਕਿ ਦੱਸ, ਉਦਣ ਸਾਇਰਸ ਆਇਆ ਸੀਗਾ ਤੇ ਵਿਚਾਰੇ ਨੂੰ ਹਰੇ ਕਿੱਥੇ ਲੋੜ ਪੈ ਗਈ ਲੱਖ ਰੁਪਈਏ ਦੀ, ਤੇ ਮੈਂ ਕਿਹਾ ਫਿਰ ਕੀ ਬਥੇਰੇ ਕਮਾਉਂਦਾ ਤੇਰਾ ਭਾਈਆ, ਲੈ ਜਾ।
ਆਹੋ
ਮੈਂ ਕਿਹਾ ਤੂੰ ਵੀ ਲੱਖ ਰੁਪਈਆ।
ਤੇ ਹੋਰ ਕੀ ਆ, ਭੈਣ ਭਰਾ ਕਾਹਦੇ ਲਈ ਹੁੰਦੇ ਆ ਜੇ ਔਖੇ ਸੌਖੇ ਟਾਈਮ ਤੇ ਇੱਕ ਦੂਜੇ ਦਾ ਸਾਥ ਨਹੀਂ ਦੇਣਾ ਤੇ।
ਆਹੋ, ਹੋਰ ਹੁਣ ਵੇਖਾਂ ਜਿੱਥੇ ਤੁਸੀਂ ਖਲੋਣਾ ਤੁਸੀਂ ਖਲੋਣਾ ਵਾ। ਇਹ ਮਾਈ ਤੇ ਐਵੇਂ ਗੱਲਾਂ ਮਾਰਦੀ ਨੂੰ ਸਵਾਹ ਦਾ ਪਤਾ ਵਾ।
ਆਹ ਤੇ ਹੋਰ ਕੀ ਆ। ਨਹੀਂ ਨਹੀਂ ਗੱਡੀ ਲਵਾਂਗੇ ਫਿਰ ਪਹਿਲਾਂ ਲੈ ਕੇ ਆਵਾਂਗੇ ਤੁਹਾਡੇ ਕੋਲ।
ਹਾਂ, ਆਹੋ, ਪਹਿਲਾਂ ਲੈ ਕੇ ਆਵੀਂ ਚੰਗਾ, ਤੇ ਡੱਬਾ ਵਧੀਆ ਜਿਹਾ ਲੈ ਕੇ ਆਈ।
ਆਹੋ ਲੈ ਫਿਕਰ ਕਿਉਂ ਕਰਦੀ ਆ, ਮਿਲਕ ਕੇਕ ਲੈ ਕੇ ਆਉਂਗੀ।
ਆਹੋ, ਚੱਲ ਇਸੇ ਭੱਜ ਨਾਲ ਮੇਰਾ ਭਾਈਆ ਵੀ ਆ ਜਾਊਗਾ।
ਆਹੋ ਤੇ ਹੋਰ ਕੀ ਆ।
ਉਦਾਂ ਤਾਂ ਉਹਦਾ ਜੀ ਨਹੀਂ ਕਰਦਾ ਕਿਤੇ ਆਉਣ ਨੂੰ, ਪਤਾ ਨਹੀਂ ਕੀ ਹੋ ਗਿਆ ਵਾ।
ਹਾਏ ਹਾਏ ਨਿਕਲਿਆ ਹੀ ਨਹੀਂ ਜਾਂਦਾ, ਕੀ ਦੱਸਾਂ।
ਹੂੰ ਹੂੰ ਆਹੋ, ਇਹ ਵੀ ਗੱਲ ਹੈਗੀ ਆ।
ਹੁਣ ਮੁੰਡਾ ਸਕੂਲ ਗਿਆ ਵਾ, ਤੈਨੂੰ ਪਤਾ ਡੇਰੇ ਤੇ ਘਰ ਵਾ, ਚੋਰੀਆਂ ਕਿੰਨੀਆਂ ਹੋਣ ਡਈਆਂ, ਡਰ ਲੱਗਦਾ ਈ ਓ।
ਹੂੰ, ਸੱਚੀ ਗੱਲ ਵਾ।
ਆਹੋ ਤੇ ਜੇ ਘੜੀ ਪਲ ਅਸੀਂ ਆ ਗਏ ਤੇ ਇਹ ਨਾ ਹੋਏ ਮਗਰੋਂ ਸਫਾਈ ਹੋ ਜੇ।
ਚੱਲ ਕੋਈ ਨੀ, ਧਿਆਨ ਰੱਖਿਆ ਕਰ ਆਪਣਾ ਚੰਗਾ।
ਨਹੀਂ ਨਹੀਂ ਧਿਆਨ ਤੇ ਰੱਖਦੀ ਆ।
ਆਹੋ, ਤੇ ਫਿਕਰ ਨਾ ਕਰੀ ਕਿਸੇ ਗੱਲ ਦਾ, ਕਿਤੇ ਪੈਸੇ ਧੇਲੇ ਦੀ ਲੋੜ ਹੋਵੇ ਕਿਸੇ ਚੀਜ਼ ਦੀ ਤੇ ਮੈਨੂੰ ਦੱਸਿਆ ਕਰ।
ਲੈ ਭੈਣ ਦੇ ਹੁੰਦੇ ਮੈਨੂੰ ਕਾਹਦਾ ਫਿਕਰ ਵਾ।
ਆਹੋ, ਕੋਈ ਨੀ, ਆਹ ਬਾਹਰੋਂ ਚੀਜ਼ਾਂ ਆਉਂਦੀਆਂ ਵਾ ਨਾ ਤੇ ਮਾਈ ਬਥੇਰੇ ਕੰਨ ਕਰਦੀ ਆ, ਤੇ ਕੁੜੀ ਵਾਸਤੇ ਕੀ ਘਲਾਇਆ ਉਹਨੇ, ਕੁੜੀ ਵਾਸਤੇ।
ਅੱਛਾ ਆਨੇ ਠੀਕ ਆ ਕਿ ਜਦੋਂ ਕੁਵਾਰੀ ਹੁੰਦੀ ਸੀ ਸਾਰਾ ਕੁਝ ਆਪੇ ਸਾਂਭ ਲੈਂਦੀ ਹੁੰਦੀ ਸੀ, ਤੇਰੇ ਤੱਕ ਕੀ ਪ- ਆਹੋ ਤੇ ਉਹੀ ਤੇ ਗੱਲ ਆ, ਤੋ ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ।
ਮੈਂ ਦਿੰਨੀ ਤੇਰੀ ਕੁੜੀ ਨੂੰ। ਆਹੋ, ਮੈਂ ਹੋਰ ਮੇਰੇ ਹੱਥ ਤੇ ਆਉਣ ਨੀ ਦਿੰਦੀਆਂ। ਆਹੋ, ਬਸ ਬਸ, ਹੁਣ ਤੇ ਮੈਂ ਆਪਣੇ ਚੰਮ ਦੀਆਂ ਚਲਾਉਣ ਡਈ ਆ।
ਬਸ ਬਸ ਚੱਲ ਤੇਰਾ ਵੀ ਟਾਈਮ ਆਇਆ ਵਾ ਹੁਣ।
ਹਾਂ, ਮਸਾਂ ਹੀ ਆਇਆ ਕਿਤੇ।
ਹਾਂ ਕੋਈ ਗੱਲ ਨੀ, ਲੇਟ ਹੀ ਆਉਂਦਾ ਹੁੰਦਾ ਆਇਆ ਤੇ ਹੈਗਾ ਨਾ।
ਆਹੋ, ਵੇਖਿਆ ਹੀ ਵੇਂਦੀ ਹੁਣ ਜਿਹਦਾ ਨੇਰੇ ਚੁੱਲੂ ਝਾਕਦਾ ਵਾ।
ਆਹੋ ਵੇਂਦੀ ਹੋਣੀ ਆ।
ਆਹੋ, ਵੇਖ ਲੈਂਦੇ ਕੋਈ ਨੀ।
ਚੱਲ ਉਹਨੂੰ ਵੀ ਚਾਹ ਦਾ ਕੱਪ ਫੜਾ ਛੱਡ, ਪੀ ਲੂਗੀ। ਕਹਿਣਾ ਭੈਣ ਆਈ ਤੇ ਮੈਂ ਪੁੱਛਿਆ ਹੀ ਨੀਗਾ।
ਨਹੀਂ ਕੋਈ ਨੀ, ਮੈਂ ਕੱਢਣ ਡਈ ਪਕੌੜੇ, ਦਊਂਗੀ ਇਹਨੂੰ, ਸੜੂ ਸੜੂ ਤਾਂ ਕਰੂਗੀ ਨਾ ਆਪੇ, ਭੈਣ ਵਾਸਤੇ ਪਕੌੜੇ ਕੱਢੇ ਆ। ਕੋਈ ਗੱਲ ਨੀ, ਹਾਂ ਕਰ ਲੈਂਦੇ, ਐਡੀ ਪਰਵਾਹ ਨੀ ਪਈ।
ਸੜੋ ਸੜੋ ਤੇ ਫਿਰ ਉਹਨੇ ਕਰਨਾ ਹੀ।
ਹੁਣ ਪਰਸ ਆਪਣੇ ਕੋਲ ਹੀ ਰੱਖੀ ਚੰਗਾ, ਇਹ ਬੜੀ ਵਾਦੀ ਓ।
ਨਹੀਂ ਨਹੀਂ ਮੈਂ ਕੋਲ ਹੀ ਰੱਖੂੰਗੀ ਆਪਣੇ,
ਆਹੋ, ਘੜੀ ਆਰਾਮ ਕਰਨਾ ਤੇ ਕਰ ਲਾ, ਹੁਣ ਸਿਰ ਪਕੌੜੇ ਕੱਢ ਲੈਨੇ ਆ।
ਕੋਈ ਗੱਲ ਨੀ ਕੱਢ ਲਾ ਤੂੰ। ਲੈ ਆਹ ਤਾਂ ਕੰਮ ਵਧੀਆ ਹੋ ਗਿਆ ਈ। ਨਾਲੇ ਮਿਲ ਗਏ ਆ ਪੈਸੇ ਤੇ ਨਾਲੇ ਮਿਲ ਗਿਆ ਵਾ ਪਰਸ। ਮੈਂ ਤਾਂ ਹੀ ਨਹੀਂ ਲੈ ਕੇ ਆਈ, ਮੈਨੂੰ ਪਤਾ ਸੀ ਕਿ ਸਮਾਨ ਤੇ ਕੋਈ ਨਾ ਕੋਈ ਘੱਲਿਆ ਹੀ ਹੋਣਾ ਵਾ। ਜਦੋਂ ਵੇਖੂਗੀ ਖਾਲੀ ਹੱਥ ਆਈ ਆ, ਆਪੇ ਕੋਈ ਨਾ ਕੁਛ ਦਊਗੀ। ਆਹ ਵੇਖ ਕਿੱਡਾ ਸੋਹਣਾ ਹੀ ਇੱਕ ਤਣੀ ਵਾਲਾ, ਏਦਾਂ ਦਾ ਮੇਰੇ ਕੋਲ ਕੋਈ ਹੈਗਾ ਵੀ ਨਹੀਂ। ਹੁਣ ਟੌਰ ਨਾ ਪਾ ਕੇ ਜਾਇਆ ਕਰੂੰਗੀ।
ਚੰਗਾ ਮਾਸੀ ਜੀ, ਮੈਂ ਹੁਣ ਚੱਲਨੀ ਆ।
ਚੰਗਾ, ਚੱਲੀ ਆ?
ਹਾਂ, ਜਾਵਾਂ ਹੁਣ ਮੈਂ ਤੇ ਤੁਹਾਨੂੰ ਪਤਾ ਹੀ ਆ ਬੱਸਾਂ ਦੇ ਟਾਈਮ ਬੜਾ ਲੱਗ ਜਾਂਦਾ ਜੀ।
ਹੂੰ, ਅੱਛਾ। ਆਹੋ, ਟਾਈਮ ਤੇ ਲੱਗਦਾ ਹੀ ਆ।
ਆਇਓ ਹਾਂ ਤੁਸੀਂ ਵੀ।
ਹਾਂ, ਚੰਗਾ, ਆਵਾਂਗੇ।
ਭੈਣ ਕਿਤੇ ਮਾਸੀ ਨੂੰ ਵੀ ਨਾਲ ਲੈ ਕੇ ਆਵੀਂ।
ਨਹੀਂ, ਕੋਈ ਗੱਲ ਨਹੀਂ, ਚੜਨ ਉਤਰਦੀ ਹੈਗੀ ਨਾ ਤੰਗੀ।
ਲੈ ਦੱਸ, ਨੌ ਸੱਸ ਸਕੂਟਰੀ ਲਓ ਹਾਂ, ਆਰਾਮ ਨਾਲ ਮਾਰੀ ਕਿੱਕ ਤੇ ਗਾਂਹ ਆਈਆਂ ਵਾਂਡੇ ਟਿੰਡੇ ਫੇਰ ਫੁਰ ਕੇ।
ਹਾਂ, ਇਹ ਤਾਂ ਗੱਲ ਤੇਰੀ ਠੀਕ।
ਸਕੂਟਰੀ ਤੇ ਮੈਂ ਲੱਲਾਂ, ਪਰ ਮੇਰੀ ਸੱਸ ਨੂੰ ਮੇਰੇ ਤੇ ਯਕੀਨ ਨਹੀਂ ਆਉਣਾ, ਇਹਨੇ ਕਹਿਣਾ ਮੇਰੇ ਰਾਹ 'ਚ ਲੱਤਾਂ ਭੰਨਣੀਆਂ ਤੂੰ।
ਆਹੋ। ਆ ਨਹੀਂ ਬਣਦੀ ਮਾਸੀ ਜੀ, ਲਓ ਸਕੂਟਰੀ, ਵਾਂਡੇ ਵੁੰਡੇ ਵੇਖਿਆ ਕਰੋ, ਘਰ ਹੀ ਵੱਜੇ ਰਹਿਣਾ ਵਾ।
ਹਾਂ, ਠੀਕ ਆ ਗੱਲ ਕੋਈ। ਮੈਂ ਲੈਣੀ ਆ ਧੀਏ, ਇਹਨੇ ਲੈਣੀ ਆ ਸਕੂਟਰੀ, ਮੈਂ ਕਿੱਥੇ ਹੁਣ ਸਕੂਟਰੀਆਂ ਲੈਣ ਜੋਗੀ।
ਚੱਲ ਹੁਣ ਭਾਈ ਇਹ ਤਨਖਾਹ ਪਾਊ ਨਾ, ਸਕੂਟਰੀ ਲੈ ਲਈ ਇੱਕ ਵਧੀਆ ਜੀ, ਵੰਨ ਸਵੰਨੀਆਂ ਤੁਰੀਆਂ ਵਾ।
ਹਾਂ,
ਚੱਲ ਠੀਕ ਆ ਫਿਰ।
ਆਹੋ, ਠੀਕ ਆ, ਚੰਗਾ ਮਾਸੀ ਜੀ।
ਚੰਗਾ ਚੰਗਾ। ਚਲੀ ਗਈ ਆ, ਭਰ ਲਿਆ ਥੈਲਾ, ਬੈਗ ਚ ਪਾਤੇ ਹੋਣੇ ਭੈਣ ਨੇ ਕੱਢ ਕੇ ਨੋਟ ਤੇ ਲੈ ਕੇ ਤੇ ਗਾਂਹ ਗਈ। ਆਈ ਇੱਕ ਘੜੀ ਦੀ ਘੜੀ ਆਈ, ਇਸੇ ਕੰਮ ਹੀ ਆਈ ਹੋਣੀ ਆ, ਹੋਰ ਕਿੱਧਰ ਆਈ ਆ? ਮਿਲਣ ਆਉਣ ਡਈ ਆ। ਲਈ ਜਾਂਦੇ ਠੱਗ ਠੱਗ ਕੇ ਭੈਣ ਨੂੰ, ਕਦੀ ਭਰਾ ਆ ਗਿਆ, ਕਦੀ ਭੈਣ ਆ ਗਈ। ਚਲੋ ਪੁੱਤ ਮੇਰਾ ਡਿਆ ਵਿਚਾਰਾ ਕਮਾਈ ਕਰਨ ਉੱਥੇ, ਖਰੇ ਕਿੱਦਾਂ ਡਿਆ ਕੰਮ ਕਰਨ, ਕਿੱਦਾਂ ਨਹੀਂ। ਇਹਨਾਂ ਨੂੰ ਮੌਜਾਂ ਲੱਗੀਆਂ ਨੇ, ਇਹ ਗਹਿਣੀ ਗੱਟੀ ਖਾਈ ਜਾਂਦੇ ਆ, ਖਰਚੀ ਜਾਂਦੇ ਆ। ਚਲੋ ਮੈਂ ਕੀ ਕਰਨਾ ਹੁਣ, ਮੇਰੇ ਵੱਸ ਦੀ ਕੀ ਗੱਲ ਆ, ਮੈਨੂੰ ਕੌਣ ਪੁੱਛਦਾ। ਪੁੱਤ ਆਏਗਾ ਤਾਂ ਗੱਲਾਂ ਕਰਾਂਗੀ, ਇਹਨਾਂ ਨੇ ਕਿੱਥੋਂ ਮੇਰੀ ਸੁਣਨੀ ਆ। ਆਏਗਾ ਤੇ ਦੱਸਾਂਗੀ ਸਾਰੀਆਂ ਉਹਨੂੰ ਵੀ ਆਹ ਕੁਛ ਤੇਰੇ ਮਗਰੋਂ ਪੁੱਤ ਬਣਦਾ ਸੀ।